ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਮੈਨੂੰ ਇੱਕ ਨੂੰ ਲਾਇਆ, ਮੁੰਡੇ ਨੂੰ, ਕਹਿੰਦਾ ਮੈਂ ਨਸ਼ਾ ਮੁਕਤੀ ਮੋਰਚੇ ਦਾ ਮੈਨੂੰ ਲਾਇਆ, ਤੇ ਉਹ ਨਸ਼ਾ ਯੂਥ ਸੰਸਥਾ ਹੀ ਕਹੀ ਜਾਂਦਾ ਆ ਮੈਨੂੰ, ਕਹਿੰਦਾ ਨਸ਼ਾ ਯੂਥ ਸੰਸਥਾ ਦਾ ਕਹਿੰਦਾ ਪ੍ਰਧਾਨ ਲਾਤਾ ਆ। ਉਹ ਇਦਾਂ ਦੀ ਗੱਲਬਾਤ ਆ ਵੀ ਇਹਨਾਂ ਦਾ ਇਹ ਜ਼ਰੂਰੀ ਆ, ਇਹਨਾਂ ਨੂੰ ਸ਼ਾਬਾਸ਼ ਦਿਆ ਕਰੋ, ਬੱਲੇ ਬੱਲੇ ਬੱਲੇ।
ਹੇਰਾਂ ਤੋਂ ਮੁਖਤਿਆਰ ਸਿੰਘ ਸਰਪੰਚ, ਜੋ ਪਿੰਡ ਹੇਰਾਂ ਤੋਂ ਏਡੇ ਵੱਡੇ ਜਥੇ ਨੂੰ ਲੈ ਕੇ ਇਸ ਧਰਨੇ ਦੇ ਵਿੱਚ ਜਿਹੜੇ ਆ ਪਹੁੰਚੇ ਆ। ਆਓ ਵੇਖਦੇ ਆ, ਹੋਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਹੋਰ ਵੀ ਇਸ ਧਰਨੇ ਦੇ ਵਿੱਚ ਵੱਖਰੇ ਵੱਖਰੇ ਪਿੰਡਾਂ ਤੋਂ ਲੋਕ, ਜਿਹੜੇ ਸਤੇ ਹੋਏ ਲੋਕ, ਉਹ ਆ ਰਹੇ ਆ। ਨਕੋਦਰ ਦੇ ਵਿੱਚ ਅਸੀਂ ਇਸ ਵੇਲੇ ਡੀਐਸਪੀ ਦਫ਼ਤਰ ਦੇ ਸਾਹਮਣੇ ਬੈਠੇ ਆ। ਤੁਸੀਂ ਦੇਖ ਸਕਦੇ ਕਿ ਬਹੁਤ ਵਿਸ਼ਾਲ ਧਰਨਾ ਕਾਂਗਰਸ ਸਰਕਾਰ ਵੱਲੋਂ ਲਗਾਇਆ ਜਾ ਰਿਹਾ। ਡਾਕਟਰ ਨਵਜੋਤ ਦਹੀਆ ਦੇ ਰਹਿਨੁਮਾਈ ਦੇ ਵਿੱਚ ਸਾਰਾ ਧਰਨਾ ਲਗਾਇਆ ਜਾ ਰਿਹਾ। ਆਓ ਗੱਲਬਾਤ ਕਰਦੇ ਹਾਂ ਡਾਕਟਰ ਨਵਜੋਤ ਦਹੀਆ ਜੀ ਨਾਲ। ਡਾਕਟਰ ਸਾਹਿਬ, ਅੱਜ ਧਰਨਾ ਲਾਉਣ ਦਾ ਕੀ ਕਾਰਨ ਬਣ ਗਿਆ ਤੁਹਾਡਾ ਕਿ ਐਡਾ ਵਿਸ਼ਾਲ ਧਰਨਾ, ਛੋਟੀ ਜਿਹੀ ਕਾਲ ਤੇ ਇੰਨੇ ਕਾਂਗਰਸੀ ਇਕੱਠੇ ਹੋ ਗਏ?
ਇਹ ਸਾਡੇ ਜਿਹੜੇ ਲੋਕ ਹੈ, ਮਨਾਂ ਤੋਂ ਦੁਖੀ ਨੇ, ਕਿਉਂਕਿ ਪਿਛਲੇ 4 ਸਾਲਾਂ ਤੋਂ ਇਹਨਾਂ ਨੂੰ ਦਬਾਇਆ ਜਾ ਰਿਹਾ ਹੈ ਔਰ ਝੂਠਾ ਪ੍ਰਸ਼ਾਸਨ ਜਿਹੜਾ ਪਰਚੇ ਕਰਕੇ ਝੂਠੀਆਂ ਕੰਪਲੇਂਟਾਂ ਦੇ ਉੱਤੇ ਲੋਕਾਂ ਨੂੰ ਆਪਣੇ ਜ਼ਲੀਲ ਕਰਦੇ ਨੇ ਰੋਜ਼। ਸੋ ਸਾਡੀਆਂ ਮਾਵਾਂ ਦੇ ਪੁੱਤ ਕਈ ਜੇਲ੍ਹਾਂ 'ਚ ਨੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਸੋ ਅਸੀਂ ਅੱਜ ਇਹ ਜਿਹੜਾ ਧਰਨਾ ਹੈ, ਇਹ ਲੋਕਾਂ ਦੀ ਆਵਾਜ਼ ਨੂੰ ਦੇਖਦੇ ਹੋਏ ਔਰ ਜੋ ਸਾਡਾ ਇੱਥੇ ਪੁਲਿਸ ਪ੍ਰਸ਼ਾਸਨ ਔਰ ਜੋ ਬਾਕੀ ਹੈਗਾ, ਉਹਨਾਂ ਸਾਰਿਆਂ ਨੇ ਜੋ ਪਰੇਸ਼ਾਨ ਕੀਤਾ ਹੋਇਆ, ਉਹਦੇ ਕਰਕੇ ਲੋਕ ਆਪ ਮੁਹਾਰੇ ਆ ਕੇ ਇੱਥੇ ਆ ਰਹੇ ਆ। ਔਰ ਤੁਸੀਂ ਯਕੀਨ ਮੰਨਿਓ, ਸਾਡੇ ਕੋਲ 10 ਕੰਪਲੇਂਟਾਂ ਸੀ ਆ, ਹੁਣ ਤੱਕ ਦੇਖੋ ਕਿੰਨੇ ਹੋਰ ਲੋਕ ਆਪੋ ਆਪਣੀਆਂ ਕੰਪਲੇਂਟਾਂ ਲੈ ਕੇ ਸਾਡੇ ਕੋਲ ਪਹੁੰਚ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਇਹ ਜਿਹੜਾ ਰਾਜ ਆਇਆ ਹੈ, ਇਹ ਰਾਜ ਜਿਹੜੀ ਵਾਅਦਿਆਂ ਤੇ ਆਇਆ ਹੈ, ਹੋ ਸਕਦਾ ਹੈ ਕਿ ਕਈ ਵਾਰੀ ਹੌਲੀ ਹੌਲੀ ਉਹਨਾਂ ਨੂੰ ਇਨਸਾਫ ਮਿਲਣ ਦੀ ਆਸ ਸੀਗੀ, ਪਰ ਅੱਜ ਉਹਨਾਂ ਨੇ ਦੇਖ ਲਿਆ ਕਿ ਉਹਨਾਂ ਨੂੰ ਇਨਸਾਫ ਦੀ ਕੋਈ ਆਸ ਨਹੀਂ। ਸੋ ਜੋ ਸੰਵਿਧਾਨ ਦਾ ਸਾਡਾ ਹੱਕ ਹੈ ਪ੍ਰੋਟੈਸਟ ਕਰਨ ਦਾ, ਅਸੀਂ ਇੱਕ ਪੀਸਫੁਲ ਪ੍ਰੋਟੈਸਟ ਦੇ ਵਿੱਚ ਇੱਥੇ ਇਕੱਤਰਿਤ ਹੋਏ ਹਾਂ ਔਰ ਇਹ ਸਾਡਾ ਕੋਈ ਧਰਨਾ ਘੰਟੇ 2 ਘੰਟੇ ਲਈ ਨਹੀਂ ਹੈ। ਤੁਸੀਂ ਦੇਖੋਗੇ, ਇਹ ਲੋਕਾਂ ਨੂੰ ਜੇ ਇੱਥੇ ਕਿਸੇ ਪ੍ਰਸ਼ਾਸਨ ਵੱਲੋਂ ਇਨਸਾਫ ਦੀ ਆਸ ਨਾ ਹੋਈ ਤਾਂ 4 ਵਜੇ ਅਸੀਂ ਇਹ ਸਾਰਾ ਧਰਨਾ ਇਦਾਂ ਹੀ ਐਮਐਲਏ ਦੇ ਘਰੇ ਲੈ ਜਾਣਾ, ਕਿਉਂਕਿ ਫਿਰ ਸਾਨੂੰ ਇਹ ਵਿਸ਼ਵਾਸ ਹੈ ਕਿ ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਸਰਕਾਰ ਔਰ ਐਮਐਲਏ ਦੇ ਇਸ਼ਾਰਿਆਂ ਤੇ ਚੱਲਦਾ ਹੈ।
ਸਰ, ਇਹ ਨਿੱਕੀ ਨਿੱਕੀ ਗੱਲ ਹੁੰਦੀ ਹੈ, ਕੋਈ ਮਾੜੀ ਮੋਟੀ ਕੋਈ ਘਰੇਲੂ ਲੜਾਈ ਝਗੜਾ ਵੀ ਹੁੰਦਾ ਤੇ ਉਹ ਕੀ ਰੀਜ਼ਨ ਬਣ ਜਾਂਦਾ, ਪਰਚੇ ਕਿਉਂ ਇੰਨੇ ਹੋ ਕਿਉਂ ਰਿਹਾ ਇੰਨਾ ਕੰਮ?
ਮੈਨੂੰ ਤਾਂ ਦੋ ਹੀ ਗੱਲਾਂ ਇਹਦੇ 'ਚ ਸਮਝ ਆਉਂਦੀਆਂ, ਜਾਂ ਤਾਂ ਇਹਦੇ ਵਿੱਚ ਕਰਪਸ਼ਨ ਦਾ ਮੁੱਦਾ ਹੈ ਕਿ ਪੈਸੇ ਦੇ ਲੈਣ ਦੇਣ ਲਈ ਇਹ ਸਾਰੇ ਪਰਚੇ ਹੁੰਦੇ ਆ। ਦੂਜਾ ਮੈਨੂੰ ਕਈ ਵਾਰੀ ਇਹ ਵੀ ਲੱਗਦਾ ਹੈ, ਬੋਲੀ ਚਲੋ, ਤੁਸੀਂ ਬੋਲੀ ਚਲੋ।
ਨਹੀਂ, ਨਹੀਂ, ਕੰਮ ਗਲਤ ਹੋ ਰਿਹਾ। ਪਿੱਛੋਂ ਬੰਦੇ ਫਿਰ ਨਾ ਮਹਿਸੂਸ ਕਰਨ ਲੱਗ ਪੈਂਦੇ ਅੱਗੇ ਮਾਂ।
ਤੁਸੀਂ ਆਪਣਾ ਬੋਲੀ ਜਾਓ।
ਫਿਰ ਉਹ ਕਹਿੰਦੇ ਵਿੱਚ ਹਾਂਜੀ।
ਨਹੀਂ, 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 ਤੁਸੀਂ ਬੋਲੀ ਜਾਓ। ਸੋ ਉਹਨਾਂ ਨੇ ਦੂਜਾ ਕੰਮ ਕੀ ਫੜਿਆ ਹੈ ਕਿ ਪਰਚਿਆਂ ਵਾਲਿਆਂ ਨੂੰ ਆਪਣੇ ਘਰੇ ਬੁਲਾਉਂਦੇ ਆ ਔਰ ਪਰਨੇ ਦੀ ਰਾਜਨੀਤੀ, ਜੋ ਅਕਾਲੀ ਦਲ ਦੀ ਪੁਰਾਣੀ ਟੈਕਨੀਕ ਸੀ, ਉਹਦੇ ਨਾਲ ਇਹ ਉਹਨੂੰ ਭਰਮਾਉਂਦੇ ਆ ਕਿ ਉਹ ਉਹਦੀ ਪਾਰਟੀ ਛੱਡ ਕੇ ਉਹਦੇ ਚ ਆ।
ਲਓ, ਪਹਿਲਾਂ ਕਹਿੰਦੇ ਨਾਅਰੇ ਲਾਓ ਠੋਕ ਕੇ।
ਐਡਾ ਵੱਡਾ ਹਜੂਮ ਜਿਹੜਾ ਹੋਇਆ, ਜੇ ਤੁਹਾਡੇ ਮਸਲੇ ਹੱਲ ਅੱਜ ਨਾ ਹੋਏ ਤੇ ਅਗਲਾ ਸਟੈਪ ਕੀ?
ਅਸੀਂ ਇਹ ਜਦ ਤੀਕ ਇਨਸਾਫ ਨਹੀਂ ਮਿਲੂਗਾ, ਅਸੀਂ ਇੱਥੇ ਬੈਠੇ, ਸਟੈਪ ਕੀ, ਅਸੀਂ ਜਾਣਾ ਹੀ ਨਹੀਂ। ਸਾਨੂੰ ਭਾਵੇਂ ਸਾਲ ਇੱਕ ਬਹਿਣਾ ਪਵੇ, ਅਸੀਂ ਇੱਥੇ ਬੈਠਾਂਗੇ।
ਸੋ ਦ੍ਰਿੜ ਨਿਸ਼ਚੇ ਦੇ ਨਾਲ ਇਹ ਡਾਕਟਰ ਸਾਹਿਬ ਇਸ ਵੇਲੇ ਆਪਣੇ ਧਰਨੇ ਨੂੰ ਲੈ ਕੇ ਬੈਠੇ ਆ। ਤੁਸੀਂ ਦੇਖ ਸਕਦੇ ਆ ਕਾਂਗਰਸ ਦਾ ਹਜੂਮ, ਕਿੰਨੇ ਲੋਕ ਜਿਹੜੇ ਇਕੱਠੇ ਹੋਏ ਆ, ਇਸ ਧਰਨੇ ਦੇ ਵਿੱਚ ਬੈਠੇ ਆ ਔਰ ਸੜਕਾਂ ਤੇ ਹਜ਼ਾਰਾਂ ਦੇ ਹਿਸਾਬ ਨਾਲ, ਸੈਂਕੜਿਆਂ ਦੇ ਹਿਸਾਬ ਨਾਲ ਜਿਹੜੇ ਲੋਕ ਆ ਵੀ ਰਹੇ ਆ। ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਗੋਬਿੰਦ ਰਾਏ, ਨਕੋਦਰ। ਸੋ ਧਰਨਾ ਚੱਕਿਆ ਗਿਆ, ਕੀ ਗੱਲਬਾਤ ਹੋਈ ਅਫਸਰਾਂ ਨਾਲ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਜਿਹੜੀ ਧਰਨੇ ਦੀ ਸਮਾਪਤੀ ਕੀਤੀ ਹੈ ਤੁਸੀਂ, ਕੀ ਆਸ਼ਵਾਸਨ ਦਿੱਤਾ ਤੁਹਾਨੂੰ ਸਰਕਾਰ ਨੇ?
ਇਹ ਜ਼ਿਲ੍ਹੇ ਦੇ ਉੱਚ ਅਧਿਕਾਰੀ ਪੁਲਿਸ ਦੇ ਆਏ ਸੀ, ਐਸਡੀਐਮ ਸਾਹਿਬ ਵੀ ਵਿੱਚ ਬੈਠੇ ਸੀ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ 20 ਦਿਨ ਦਾ ਸਾਨੂੰ ਸਮਾਂ ਦਿੱਤਾ ਜਾਵੇ। 20 ਦਿਨ ਦੇ ਬਾਅਦ ਜੇਕਰ ਇਹ ਕੋਈ ਸੁਣਵਾਈ, ਜਿਹੜੀ ਅਸੀਂ ਉਹਨਾਂ ਨੂੰ ਹਾਲਾਤ ਦੱਸੇ ਆ, ਜਿਨ੍ਹਾਂ ਨਾਲ ਨਜਾਇਜ਼ ਪਰਚੇ ਹੋਏ ਆ, ਧੱਕੇ ਹੋਏ, ਕੁਛ ਵੀ ਆ, ਉਹਨਾਂ ਦਾ ਜੇ ਤਾਂ ਇਨਸਾਫ 20 ਦਿਨ ਦੇਣਗੇ ਸਾਨੂੰ, ਨਹੀਂ ਤਾਂ ਫਿਰ ਇਹ ਤੋਂ ਬਹੁਤ ਕਈ ਗੁਣਾ ਵੱਡਾ ਧਰਨਾ ਬੀਬੀ ਇੰਦਰਜੀਤ ਮਾਨ ਦੇ ਘਰ ਦੇ ਸਾਹਮਣੇ ਅਸੀਂ ਜਿਹੜਾ ਅੱਜ ਲਾਉਣ ਬਾਰੇ ਸੋਚਿਆ ਸੀ, ਤੇ ਉਹ ਸਾਡਾ ਉੱਥੇ ਪੱਕਾ ਧਰਨਾ ਸ਼ੁਰੂ ਹੋ ਜਾਊਗਾ ਜੇ ਸਾਨੂੰ ਇਨਸਾਫ ਨਾ ਮਿਲਿਆ।
ਜੇ ਇਨਸਾਫ ਨਾ ਮਿਲਿਆ ਤੇ ਪੱਕਾ ਧਰਨਾ ਹੋਊਗਾ ਬੀਬੀ ਇੰਦਰਜੀਤ ਕੌਰ ਮਾਨ ਦੇ ਘਰ ਦੇ ਮੂਹਰੇ। ਸੋ ਸਰ, ਇਹ ਜਿਹੜੇ ਅਫਸਰ ਸਾਹਿਬਾਨ ਬੈਠੇ ਸੀ, ਉਹਨਾਂ ਵਿੱਚ ਕੌਣ-ਕੌਣ ਸੀ? ਕੀ ਭਰੋਸਾ ਹੈ ਤੁਹਾਨੂੰ ਪੂਰਾ?
ਐਸਪੀ ਪ੍ਰਵਿੰਦਰ ਹੀਰ ਜੀ, ਡੀਐਸਪੀ ਸੁਖਪਾਲ ਸਿੰਘ ਜੀ, ਇੱਥੇ ਦੇ ਮੌਜੂਦਾ ਜਿਹੜੇ ਆ ਐਸਡੀਐਮ ਸਾਹਿਬ ਬੈਠੇ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਨਿਰਪੱਖ ਜਾਂਚ ਕਰਕੇ ਸਾਰੇ ਮਾਮਲੇ ਦੀ ਜਿਹੜੇ ਪਰਚੇ ਝੂਠੇ ਹੋਏ ਆ, ਇਹ ਦੁਬਾਰਾ ਸਾਰੇ ਕੈਂਸਲ ਕੀਤੇ ਜਾਣਗੇ। ਤਾਂ 20 ਦਿਨ ਦਾ ਟਾਈਮ ਦਿੱਤਾ। 20 ਦਿਨ ਅਸੀਂ ਉਸ ਗੱਲ ਦੀ ਜਿਹੜੀ ਹੈ ਸਾਰਾ ਆਪਣਾ ਜਿਹੜਾ ਪੱਖ ਆ, ਉਹ ਰੱਖਿਆ ਜਾਊਗਾ। ਉਹ ਤੋਂ ਬਾਅਦ ਜੇ ਸਾਨੂੰ ਇਨਸਾਫ ਨਾ ਮਿਲਿਆ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਫਿਰ ਅਗਲਾ ਜਿਹੜਾ ਪੱਕੇ ਸਮੇਂ ਲਈ ਧਰਨਾ ਆ, ਬੀਬੀ ਇੰਦਰਜੀਤ ਕੌਰ ਮਾਨ ਦੇ ਘਰ ਦੇ ਬਾਹਰ ਅਸੀਂ ਧਰਨੇ ਤੇ ਬੈਠਾਂਗੇ।
ਇਹ ਕਿੰਨੇ ਪਰਚੇ ਸੀ ਟੋਟਲ, ਤੁਹਾਨੂੰ ਕੋਈ ਅੰਦਾਜ਼ਾ, ਨਕੋਦਰ ਏਰੀਏ ਵਿੱਚ ਜਾਂ ਕਿੱਦਾਂ?
ਨਕੋਦਰ ਏਰੀਏ ਦੇ ਨਕੋਦਰ ਥਾਣੇ ਦੇ ਸੱਤ ਪਰਚੇ ਸੀ, ਤਿੰਨ ਚਾਰ ਪਰਚੇ ਜਿਹੜੇ ਹੈਗੇ ਸੀ ਉਹ ਨੂਰਮਹਿਲ ਥਾਣੇ ਦੇ ਸੀ, ਬਿਲਗੇ ਦੇ ਸੀ। ਉਹ ਵੱਖ-ਵੱਖ ਸਾਰੇ ਪਰਚਿਆਂ ਦੀ ਡਿਟੇਲ ਇੱਕ ਜਿਹੜੀ ਹੈਗੀ ਇਹ ਬਣਾ ਕੇ ਲਿਆ ਕੇ ਤੇ ਉਹ ਕਹਿੰਦੇ ਕਿ ਮੈਨੂੰ ਦੇ ਦਿਓ ਤੇ ਮੈਂ ਸਾਰੇ ਦੇ ਵੈਰੀਫਾਈ ਕਰਕੇ ਜੋ ਉਹਦਾ ਬਣਦਾ ਕਾਰਵਾਈ।
ਜਿੱਦਾਂ ਸਾਡੀ ਉਹ ਗੱਲਬਾਤ ਹੋਈ ਆ ਕਿ ਢੱਡਿਆਂ ਤੋਂ ਜਿਹੜਾ ਲੜਕਾ ਸੀ, ਉਹ ਤਾਂ ਲੜਾਈ ਵਿੱਚ ਹੈ ਵੀ ਨਹੀਂ ਸੀ, ਘਰ ਬੈਠਾ ਸੀ ਤਾਂ ਲੜਾਈ ਦੂਜੇ ਪਾਸੇ ਹੋ ਰਹੀ ਸੀ।
ਜਿਹੜੀ ਸਭ ਤੋਂ ਮਾੜੀ ਗੱਲ ਆ ਕਿ ਅੱਜ ਪੁਲਿਸ ਪ੍ਰਸ਼ਾਸਨ ਜਿਹੜਾ ਆ, ਉਹ ਸਾਡੇ ਐਮਐਲਏ ਦੇ ਕਹਿਣ ਦੇ ਉੱਤੇ ਜੋ ਕਿ ਧੱਕਾ ਕਰ ਰਿਹਾ। ਇੱਕ ਤਾਂ ਹੁੰਦਾ ਨਾ ਵੀ ਬੰਦਾ ਹੈ ਨਹੀਂ ਸੀ, ਉਹ ਪਰਚਾ ਤਾਂ ਹੋਣਾ ਹੀ, ਜਿਹੜਾ ਝੂਠਾ ਕਰਨਾ ਕਰਨਾ, ਕਈ ਅੱਗੇ ਵੀ ਹੋ ਜਾਂਦੇ ਆ। ਪਰ ਜੇ ਕਿਸੇ ਤੇ ਕਿਸੇ ਨੇ ਲੜਾਈ, ਸਧਾਰਨ ਲੜਾਈ ਹੋਈ ਆ, ਉਹ ਤੇ 307, ਕਿਤੇ ਐਕਸੀਡੈਂਟ ਹੋਇਆ, ਉਹ ਤੇ 307, ਕਿਤੇ ਕੋਈ ਗੱਲ ਹੋਈ, ਉਹ ਤੇ ਚੋਰੀ ਦਾ ਪਰਚਾ। ਸੋ ਇਹ ਜਿਹੜਾ ਗਲਤ ਹੈ, ਉਹਦੇ ਕਰਕੇ ਸੀ। ਧੰਨਵਾਦ।
ਸੋ ਇਸ
ਕੁਛ ਇਲਜ਼ਾਮ ਸਾਡੇ ਸਿਵਲ ਪ੍ਰਸ਼ਾਸਨ ਦੇ ਵੀ ਲਾਏ ਗਏ ਸੀ ਸਾਡੇ ਵੱਲੋਂ ਕਿਉਂਕਿ ਜਿਹੜੇ ਵੀ ਹੁਣ ਸਰਕਾਰੀ ਅਧਿਕਾਰੀ ਪਿੰਡਾਂ ਦੇ ਵਿੱਚ ਸਰਵੇ ਕਰਨ ਜਾਂਦੇ, ਜਿਹਦਾ ਨੁਕਸਾਨ ਹੋਇਆ ਪਿੰਡਾਂ ਦਾ, ਝੋਨੇ ਦਾ ਫਸਲ ਦਾ ਨੁਕਸਾਨ ਹੋਇਆ, ਕਿਸੇ ਦੇ ਛੱਤਾਂ ਡਿੱਗੀਆਂ ਜਿਹੜੀਆਂ, ਉਹਦੇ ਵਿੱਚ ਵੀ ਲੋਕਾਂ ਨਾਲ ਵਿਤਕਰਾ ਕੀਤਾ ਜਾਂਦਾ। ਇਹਨਾਂ ਝਾੜੂ ਪਾਰਟੀਆਂ ਦੇ ਜਿਹੜੇ ਵਰਕਰ ਆ ਪਿੰਡਾਂ ਦੇ ਵਿੱਚ, ਪਟਵਾਰੀ ਉਹਨਾਂ ਦੇ ਕੋਲ ਜਾਂਦੇ ਆ, ਉਹ ਆਪਣੇ ਚਹੇਤਿਆਂ ਦੇ ਜਿਹੜੇ ਉਹਨਾਂ ਨੂੰ ਵੋਟਾਂ ਪਾਉਂਦੇ ਆ, ਉਹਨਾਂ ਦਾ ਲਿਖਾ ਦਿੰਦੇ ਆ, ਦੂਜਿਆਂ ਨੂੰ ਅੱਖੋਂ ਪਰੋਖੇ ਕਰਦੇ ਆ। ਅਸੀਂ ਦੁਬਾਰਾ ਪਟਵਾਰੀਆਂ ਨੂੰ ਸੱਦ ਸੱਦ ਕੇ ਆਪਣੇ ਤੌਰ ਤੇ, ਅਸੀਂ ਪਿੰਡ ਦੇ ਸਰਪੰਚ ਆ, ਕੋਈ ਲੰਬੜਦਾਰ ਆ ਨਾ, ਉਹਨਾਂ ਨੂੰ ਨਾਲ ਨਹੀਂ ਲਿਆ ਜਾਂਦਾ। ਜਿਹੜੇ ਉਹਨਾਂ ਦੇ ਵਰਕਰ ਆ, ਉਹ ਮੋਹਰੇ ਹੋ ਕੇ ਉਹ ਸਰਵੇ ਕਰਵਾ ਰਹੇ ਆ ਸਿਰਫ ਆਪਣੇ ਬੰਦਿਆਂ ਦੇ, ਸਾਡੇ ਬੰਦਿਆਂ ਨੂੰ ਛੱਡ ਰਹੇ ਆ। ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਨਹੀਂ, ਮੈਂ ਇਹੋ ਜਿਹਾ ਕੋਈ ਵਿਤਕਰਾ ਨਹੀਂ
ਇਹ ਪੱਖਬਾਜ਼ੀ ਕਿਉਂ ਆ ਜੀ ਪੱਖਬਾਜ਼ੀ?
ਬਸ ਜੀ, ਇਹ ਤੇ ਇਹ ਦੱਸ ਸਕਦੇ ਕਿਉਂ ਪੱਖਪਾਤੀ ਕਰਦੇ ਆ ਇਹ। ਇਹਨਾਂ ਦੇ ਵਰਕਰ ਸਿਰਫ ਇਹ ਜਿਹੜੇ ਹਾਰੇ ਹੋਏ ਸਰਪੰਚ ਆ, ਉਹ ਮੋਹਰੇ ਆਣ ਕੇ ਕਹਿੰਦੇ ਵੀ ਅਸੀਂ ਹਲੀ ਸਾਡੇ ਸਰਪੰਚ ਬਣ ਗਏ ਆ, ਪਰ ਸਰਪੰਚ ਦਾ ਜਿਹੜਾ ਲੋਕਾਂ ਨੇ ਬਣਾਇਆ ਹੁੰਦਾ ਉਹ ਹੁੰਦਾ ਹਨਾ। ਉਹ ਮੋਹਰੇ ਫੀਲਿੰਗ ਏਡੀ ਚੱਕੀ ਫਿਰਦੇ ਵੀ ਅਸੀਂ ਜਿਹੜਾ ਵੀ ਕੰਮ ਕੋਈ ਪਿੰਡ ਦਾ ਹੋਊਗਾ ਅਸੀਂ ਕਰਵਾਉਣਾ, ਉੱਦਾਂ ਕੋਈ ਕੰਮ ਨਹੀਂ ਹੋ ਸਕਦਾ।
ਸੋ ਇਹ ਸਨ ਸਾਡੇ ਨਾਲ ਸਰਪੰਚ ਸਾਹਿਬ ਔਰ ਇਹ ਹਾਂਜੀ ਬੂਟਾ ਸਿੰਘ ਜੀ ਵੀ ਸਾਡੇ ਨਾਲ ਨੇ। ਹਾਂਜੀ ਸਰ, ਤੁਸੀਂ ਵੀ ਦੋ ਲਫ਼ਜ਼, ਕਿਉਂਕਿ ਤੁਸੀਂ ਵੀ ਸਵੇਰ ਦੇ ਅੱਜ ਵੇਖਿਆ ਕਿ ਜਿਨ੍ਹਾਂ ਤੇ ਪਰਚੇ ਹੋਏ ਨਾਲ ਹੀ ਹੋ ਤੁਸੀਂ।
ਬਿਲਕੁਲ ਨਾਲ ਆ ਜੀ, ਬਿਲਕੁਲ ਸਰਾਸਰ ਧੱਕਾ ਹੋਇਆ, ਨਜਾਇਜ਼ ਪਰਚੇ ਕੀਤੇ ਗਏ ਆ। ਜੋ ਵੀ ਸਿਆਸੀ ਦਬਾਅ ਨਾਲ ਹੋ ਰਿਹਾ ਸਾਰਾ ਕੁਝ, ਜੋ ਵੀ ਹੋ ਰਿਹਾ ਸਿਆਸੀ ਦਬਾਅ ਨਾਲ ਹੋ ਰਿਹਾ।
ਹੁਣ ਲੱਗਦਾ ਉਮੀਦ ਹੈਗੀ ਵੀ ਹੁਣ ਜਿੱਦਾਂ ਗੱਲਬਾਤ ਹੋਈ ਆ ਵੀ ਉਮੀਦ ਹੈਗੀ ਹੁਣ ਕੋਈ ਮਸਲਾ ਹੱਲ ਹੋਊ?
ਹਾਂਜੀ, ਹੋਊਗਾ ਜੀ। 20 ਦਿਨ ਦਾ ਟਾਈਮ ਲਿਆ ਸੀਨੀਅਰ ਅਫਸਰਾਂ ਨੇ, ਕਹਿੰਦੇ 20 ਦਿਨ ਦੇ ਵਿੱਚ ਮਤਲਬ ਕਿਸੇ ਨੂੰ ਨਿਬੇੜਾਂਗੇ।
ਸੋ 20 ਦਿਨ ਦਾ ਟਾਈਮ ਲਿਆ ਜੀ ਇਹ ਪ੍ਰਸ਼ਾਸਨ ਨੇ ਔਰ 20 ਦਿਨ ਬਾਅਦ ਅਗਰ ਮਸਲਾ ਹੱਲ ਨਾ ਹੋਇਆ, ਇਹ ਨਕੋਦਰ ਦਾ ਛੋਟਾ ਜਿਹਾ ਧਰਨਾ, ਛੋਟਾ ਤਾਂ ਨਹੀਂ ਸੀ, ਬਹੁਤ ਤਾਦਾਦ ਵਿੱਚ ਲੋਕ ਸੀ, ਲੇਕਿਨ ਆਪਾਂ ਨਕੋਦਰ ਲੈਵਲ ਨਾਲ ਗੱਲ ਕਰੀਏ ਤੇ ਛੋਟਾ ਜਿਹਾ ਸੀ। ਇਹ ਬਹੁਤ ਹੀ ਵੱਡਾ ਰੂਪ ਲੈ ਕੇ 20 ਦਿਨ ਬਾਅਦ ਆਪਣਾ ਵਿਸ਼ਾਲ ਰੂਪ ਦਿਖਾਵੇਗਾ ਅਗਰ ਇਹਨਾਂ ਦਾ ਮਸਲਾ ਹੱਲ ਨਾ ਹੋਇਆ। ਕੈਮਰਾਮੈਨ ਜਸਵੰਤ ਰਾਏ ਦੇ ਨਾਲ ਗੋਬਿੰਦ ਰਾਏ, ਨਕੋਦਰ।